ਭਾਈ ਪੱਲਾ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਅਤੇ ਸੱਚੇ ਸਿੱਖ ਦੇ ਪ੍ਰੇਮ ਦੀ ਉਪਦੇਸ਼ਾਤਮਕ ਸਾਖੀ। ਜਦੋਂ ਗੁਰੂ ਸਾਹਿਬ ਸਿੱਖ ਦੇ ਪ੍ਰੇਮ ਵਿੱਚ ਬੱਝੇ, ਆਪ ਉਸ ਨੂੰ ਦਰਸ਼ਨ ਦੇਣ ਗਏ ਸਨ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ ਦੀ ਗੱਲ ਹੈ। ਇੱਕ ਬੀਬੀ ਸੰਤੀ ਜੋ ਬਾਬਾ ਬਕਾਲਾ ਦੇ ਕੋਲ ਪਿੰਡ ਬੁਤਾਲਾ ਵਿਖੇ ਵਿਆਹੀ ਗਈ। ਸਖੀ ਸਰਵਰੀਆਂ ਦਾ ਗੜ੍ਹ ਹੋਣ ਕਰਕੇ ਬੁਤਾਲਾ ਪਿੰਡ ਵਿੱਚ ਰਹਿਣ ਵਾਲਾ ਉਸ ਦਾ ਸਹੁਰਾ ਪਰਿਵਾਰ ਵੀ ਸਖੀ ਸਰਵਰਾਂ ਨੂੰ ਮੰਨਦਾ ਸੀ। ਪਰ ਬੀਬੀ ਸੰਤੀ ਸਖੀ ਸਰਵਰ ਦੀ ਪੂਜਾ ਕਰਨ ਦੀ ਥਾਂ ਨੇਮ ਨਾਲ ਗੁਰਬਾਣੀ ਦਾ ਪਾਠ ਕਰਦੀ। ਮੁਗਲਾਂ ਦੇ ਡਰ ਤੋਂ ਸਹੁਰਿਆਂ ਨੇ ਬੀਬੀ ਸੰਤੀ ਨੂੰ ਘਰੋਂ ਕੱਢ ਦਿੱਤਾ ਤੇ ਉਹ ਪਿੰਡ ਵਿੱਚ ਹੀ ਇੱਕ ਨਿੱਕੀ ਜਿਹੀ ਕੁਟੀਆ ਬਣਾ ਕੇ ਰਹਿਣ ਲੱਗੀ। ਕੁਝ ਸਮੇਂ ਬਾਅਦ ਸੰਤੀ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਉਸਨੇ ਪੱਲਾ ਰੱਖਿਆ। ਉਸ ਦੌਰਾਨ ਉਸ ਦੇ ਪਤੀ ਦੀ ਮੌਤ ਹੋ ਗਈ। ਪਿੰਡ ਵਾਸੀ ਤਾਨੇ ਮਾਰਨ ਲੱਗੇ, ਪਰ ਸੰਤੀ ਨੇ ਗੁਰੂ ਚਰਨਾਂ ਦੀ ਪ੍ਰੀਤ ਨਹੀਂ ਛੱਡੀ। ਆਪਣੇ ਪੁੱਤਰ ਪੱਲੇ ਨੂੰ ਵੀ ਇਹੀ ਸਿੱਖਿਆ ਦਿੱਤੀ ਕਿ ਸਿਰਫ ਤੇ ਸਿਰਫ ਗੁਰੂ ਸਾਹਿਬ ਅਤੇ ਗੁਰਬਾਣੀ ਨਾਲ ਹੀ ਸੱਚੀ ਪ੍ਰੀਤ ਕਰਨੀ ਹੈ। ਪੁੱਤਰ ਪੱਲੇ ਨੂੰ ਉਹ ਹਮੇਸ਼ਾ ਗੁਰੂ ਸਾਹਿਬ ਦੀਆਂ ਸਾਖੀਆਂ ਸੁਣਾਉਂਦੀ ਰਹਿੰਦੀ। ਪੱਲਾ ਜਦੋਂ ਵੀ ਆਪਣੀ ਮਾਂ ਤੋਂ ਗੁਰੂ ਜੀ ਬਾਰੇ ਸਵਾਲ ਕਰਦਾ ਤਾਂ ਮਾਂ ਉਸ ਨੂੰ ਸਮਝਾਉਂਦੀ, ਪੱਲਿਆ, ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਿਰਾਜਦੇ ਹਨ। ਜੋ ਵੀ ਉਹਨਾਂ ਨੂੰ ਦਿਲੋਂ ਯਾਦ ਕਰੇ, ਉਸ ਨੂੰ ਆਪ ਆ ਕੇ ਦਰਸ਼ਨ ਦਿੰਦੇ ਹਨ। ਤੂੰ ਉਹਨਾਂ ਦੇ ਦਰਸ਼ਨਾਂ ਦਾ ਧਿਆਨ ਧਰ ਕੇ ਆਪਣੇ ਪੱਲੇ ਵਿੱਚ ਗੁੜ ਦੀ ਰੋੜੀ ਬੰਨ੍ਹ ਲੈ। ਜਦੋਂ ਵੀ ਦਰਸ਼ਨ ਹੋਣ, ਉਸੇ ਵੇਲੇ ਇਹ ਭੇਟਾ ਉਹਨਾਂ ਨੂੰ ਅਰਪਣ ਕਰ ਦਵੀਂ। ਉਸੇ ਦਿਨ ਤੋਂ ਭਾਈ ਪੱਲੇ ਨੇ ਆਪਣੇ ਪੱਲੇ ਭਾਵ ਗਲ ਦੇ ਪਰਨੇ ਵਿੱਚ ਗੁੜ ਦੀ ਰੋੜੀ ਬੰਨ੍ਹ ਕੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਹੇ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਦਰਸ਼ਨ ਦੀਦਾਰ ਬਖਸ਼ੋ। ਇੰਜ ਹਰ ਸਮੇਂ ਚਿੱਤ ਨੂੰ ਸਤਿਗੁਰਾਂ ਦੇ ਚਰਨਾਂ ਵਿੱਚ ਜੋੜੀ ਰੱਖਦਾ। ਇੱਕ ਦਿਨ ਸਤਿਗੁਰੂ ਉਸ ਦੇ ਪ੍ਰੇਮ ਦੀ ਖਿੱਚ ਨਾਲ ਬਾਬਾ ਬਕਾਲੇ ਹੁੰਦੇ ਹੋਏ ਪਿੰਡ ਬੁਤਾਲੇ ਪਹੁੰਚ ਗਏ। ਭਾਈ ਪੱਲਾ ਸੁੱਧ ਬੁੱਧ ਭੁਲਾ ਕੇ ਗੁਰੂ ਚਰਨਾਂ ਦਾ ਧਿਆਨ ਧਰ ਕੇ ਨਾਮ ਜਪ ਰਿਹਾ ਸੀ। ਸਤਿਗੁਰੂ ਕੋਲ ਜਾ ਕੇ ਕਿਹਾ, ਉੱਠ ਪੱਲਿਆ, ਉੱਠ, ਤੂੰ ਨਿਹਾਲ ਹੈ, ਤੇਰੇ ਪ੍ਰੇਮ ਦੀ ਖਿੱਚ ਸਾਨੂੰ ਤੇਰੇ ਕੋਲ ਲੈ ਆਈ ਹੈ। ਪੱਲੇ ਨੇ ਜਦੋਂ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਆਪਣਾ ਮੱਥਾ ਗੁਰੂ ਚਰਨਾਂ ਉੱਤੇ ਰੱਖ ਦਿੱਤਾ। ਸੱਚੇ ਪਾਤਸ਼ਾਹ ਨੇ ਆਖਿਆ, ਪੱਲਿਆ, ਤੂੰ ਤੇ ਸਾਨੂੰ ਗੁੜ ਛਕਾਉਣਾ ਸੀ। ਇਹ ਸ਼ਬਦ ਸੁਣ ਕੇ ਭਾਈ ਪੱਲੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਗੁੜ ਦੀ ਰੋੜੀ ਭੇਟ ਕਰਨ ਲਈ ਜਦੋਂ ਉਹ ਪਰਨੇ ਦੀ ਗੰਢ ਖੋਲ੍ਹਣ ਲੱਗਾ ਤਾਂ ਗੰਢ ਖੁੱਲ੍ਹੇ ਨਾ। ਉਸ ਵੇਲੇ ਗੁਰੂ ਸਾਹਿਬ ਭਾਈ ਪੱਲੇ ਦੇ ਪਰਨੇ ਦੀ ਇੱਕ ਇੱਕ ਗੰਢ ਆਪਣੇ ਹੱਥੀਂ ਖੋਲ੍ਹ ਕੇ ਉਸ ਦੇ ਸਾਰੇ ਦੁੱਖ ਦੂਰ ਕਰਦੇ ਨੇ। ਗੁੜ ਛਕ ਕੇ ਗੁਰੂ ਜੀ ਨੇ ਆਖਿਆ, ਪੱਲਿਆ, ਸਾਨੂੰ ਅਤੇ ਸਾਡੇ ਨਾਲ ਆਏ ਸਿੱਖਾਂ ਨੂੰ ਭੁੱਖ ਲੱਗੀ ਹੈ, ਘਰ ਚੱਲ ਕੇ ਪ੍ਰਸ਼ਾਦਾ ਛਕਾ। ਪੱਲਾ ਕਹਿਣ ਲੱਗਾ, ਮੇਰੇ ਧੰਨ ਭਾਗ ਸੱਚੇ ਪਾਤਸ਼ਾਹ ਜੀ। ਇਤਨਾ ਕਹਿ ਕੇ ਪੱਲਾ ਘੋੜੇ ਦੇ ਨਾਲ ਨਾਲ ਦੌੜਨ ਲੱਗ ਪਿਆ ਤੇ ਉੱਚੀ ਉੱਚੀ ਕਹਿਣ ਲੱਗਾ, ਮਾਂ, ਜਿਹਨੂੰ ਰੋਜ਼ ਯਾਦ ਕਰਦੀ ਸੀ, ਉਹ ਸਤਿਗੁਰੂ ਆ ਗਏ ਨੇ। ਮਾਂ ਨੇ ਜਦੋਂ ਸਤਿਗੁਰੂ ਨੂੰ ਦੇਖਿਆ ਤਾਂ ਉਹ ਗੁਰੂ ਚਰਨਾਂ ਉੱਤੇ ਢਹਿ ਪਈ। ਇੰਨੇ ਚਿਰ ਨੂੰ ਸਖੀ ਸਰਵਰ ਨੂੰ ਮੰਨਣ ਵਾਲੇ ਪਿੰਡ ਵਾਸੀ ਵੀ ਆ ਪਹੁੰਚੇ। ਉਹ ਜਾਣਦੇ ਸਨ ਕਿ ਪੱਲਾ ਤੇ ਉਸ ਦੀ ਮਾਂ ਕੋਲ ਇਤਨਾ ਰਾਸ਼ਨ ਨਹੀਂ ਕਿ ਗੁਰੂ ਸਾਹਿਬ ਅਤੇ ਸਿੱਖਾਂ ਨੂੰ ਲੰਗਰ ਛਕਾ ਸਕਣ। ਪੱਲੇ ਦੀ ਮਾਂ ਨੇ ਨਾਮ ਸਿਮਰਨ ਕਰਦਿਆਂ ਆਟਾ ਗੁੰਨ੍ਹਿਆ ਅਤੇ ਦਾਲ ਬਣਾਉਣੀ ਸ਼ੁਰੂ ਕਰ ਦਿੱਤੀ। ਆਪਣੇ ਸੇਵਕਾਂ ਦੀ ਪੱਤ ਰੱਖਣ ਵਾਲੇ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ ਭਾਈ ਪੱਲੇ ਨੂੰ ਇੱਕ ਰੁਮਾਲ ਦਿੱਤਾ ਤੇ ਕਿਹਾ, ਇਹ ਲੰਗਰ ਉੱਤੇ ਪਾ ਦਵੋ ਤੇ ਸਾਰੇ ਪਿੰਡ ਨੂੰ ਲੰਗਰ ਪ੍ਰਸ਼ਾਦ ਛਕਣ ਲਈ ਬੁਲਾਓ। ਅਸੀਂ ਉਹਨਾਂ ਤੋਂ ਬਾਅਦ ਛਕਾਂਗੇ। ਸਤਿਗੁਰਾਂ ਦੀ ਕਿਰਪਾ ਸਦਕਾ ਐਸੀ ਬਰਕਤ ਪਈ ਕਿ ਸਾਰਾ ਪਿੰਡ ਲੰਗਰ ਛਕ ਗਿਆ। ਮਗਰੋਂ ਗੁਰੂ ਜੀ ਨੇ ਵੀ ਲੰਗਰ ਛਕਿਆ। ਦੀਵਾਨ ਸਜਾ ਕੇ ਸਤਿਗੁਰਾਂ ਨੇ ਆਪ ਅਰਦਾਸ ਕੀਤੀ ਤੇ ਭਾਈ ਪੱਲੇ ਨੂੰ ਗੁਰਮਤਿ ਪ੍ਰਚਾਰ ਦੀ ਸੇਵਾ ਬਖਸ਼ੀ। ਭਾਈ ਪੱਲੇ ਦਾ ਘਰ ਧਰਮਸ਼ਾਲਾ ਬਣ ਗਿਆ, ਜਿੱਥੇ ਨੇਮ ਨਾਲ ਕਥਾ ਕੀਰਤਨ ਹੋਣ ਲੱਗਾ, ਜਿਸ ਕਰਕੇ ਸਖੀ ਸਰਵਰੀਆਂ ਦਾ ਪ੍ਰਭਾਵ ਖਤਮ ਹੋ ਗਿਆ। ਭਾਈ ਪੱਲਾ ਅਤੇ ਉਸ ਦੀ ਮਾਤਾ ਸੰਤੀ ਦੇ ਸਦਕੇ ਸਾਰਾ ਇਲਾਕਾ ਗੁਰਸਿੱਖੀ ਨਾਲ ਜੁੜਿਆ। ਅਜੋਕੇ ਸਮੇਂ ਵਿੱਚ ਪਿੰਡ ਬੁਤਾਲਾ ਵਿਖੇ ਭਾਈ ਪੱਲਾ ਜੀ ਦੀ ਯਾਦ ਵਿੱਚ ਆਲੀਸ਼ਾਨ ਗੁਰਦੁਆਰਾ ਪਾਤਸ਼ਾਹੀ ਛੇਵੀਂ ਸਾਹਿਬ ਸੁਸ਼ੋਭਿਤ।